Sarbjit sangrurvi ਦੀ ਰਚਨਾ। ਪਲ ਘਟਾਵੇ ਜ਼ਿੰਦਗੀ ਦੇ ਜੋ ਢੇਰੀ ਢਾਹ ਬਹਿ ਜਾਵੇ ਸੰਗਰੂਰ ਵੀ, ਕਾਮਯਾਬ ਨਹੀਂ ਹੋ ਸਕਦਾ ਜਿਸ ਨੂੰ ਝੋਲਾ ਖਾਵੇ ਸੰਗਰੂਰ ਵੀ। ਪਲ ਪਲ ਜਿਉਂਦੀ ਆਸ ਰੱਖੇ, ਕਦੇ ਹਿੰਮਤ ਹਾਰੇ ਨਾ ਸੰਗਰੂਰ ਵੀ। ਜ਼ਿੰਦਗੀ ਦਾ ਪਤੰਗ ਸਾਹਾਂ ਦੀ ਡੋਰ ਵਿਸਾਰੇ ਨਾ ਸੰਗਰੂਰ ਵੀ। ਸੋਚ ਸਾਰਥਕ ਕਰਨੇ ਲਈ ਉੱਚੀ ਸੁੱਚੀ ਸੋਚ ਰੱਖੇ, ਹਿੰਮਤ ਲਗਨ ਯਾਰ ਬਣਾ, ਸਫਲਤਾ ਫਲ ਸਦਾ ਚਖੇ।